ਤੜਕਸਾਰ ਕਿਸਾਨਾਂ ਦੇ ਵੱਲੋਂ ਟਰੈਕਟਰ ਕਰ ਲਏ ਸਟਾਰਟ, ਟਰਾਲੀਆਂ ਦੇ ਵਿੱਚ ਰੱਖ ਲਿਆ ਸਮਾਨ, ਹੋ ਗਏ ਸਿੱਧੇ। ਆਖਰ ਕਿੱਧਰ ਨੂੰ ਜਾਣ ਦੀਆਂ ਤਿਆਰੀਆਂ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਦੇਖ ਕੇ ਸਰਕਾਰਾਂ ਨੂੰ ਵੀ ਬਿਪਤਾ ਪੈ ਗਈ। ਸਰਕਾਰ ਵੀ ਹੈਰਾਨ ਹੋ ਗਈ, ਕਹਿੰਦੀ ਸਵੇਰੇ ਸਵੇਰੇ ਕਿਸਾਨਾਂ ਦੇ ਵੱਲੋਂ ਟਰਾਲੀਆਂ ਭਰ ਲੀਆਂ ਗਈਆਂ, ਸਾਜੋ ਸਮਾਨ ਸਾਰਾ ਰੱਖ ਲਿਆ ਗਿਆ, ਰਾਸ਼ਨ ਰਸਦ ਸਾਰਾ ਕੁਝ ਨਾਲ ਲੈ ਕੇ ਕਿਸਾਨ ਹੁਣ ਸਿੱਧੇ ਹੋ ਗਏ, ਟਰੈਕਟਰ ਸਟਾਰਟ ਕਰ ਲਏ। ਜਥੇ ਦੇ ਜਥੇ, ਜਥਿਆਂ ਦੇ ਰੂਪ ਦੇ ਵਿੱਚ ਵੱਡੀਆਂ ਗਿਣਤੀਆਂ ਦੇ ਵਿੱਚ ਟਰੈਕਟਰ ਹੀ ਟਰੈਕਟਰ ਤੁਹਾਨੂੰ ਸੜਕਾਂ ਦੇ ਉੱਤੇ ਨਜ਼ਰ ਆਉਣਗੇ। ਆਖਰ ਕਾਰਨ ਕੀ ਹੈ ਕਿ ਟਰਾਲੀਆਂ ਦੇ ਵਿੱਚ ਸਮਾਨ ਰੱਖਣ ਲੱਗ ਗਏ ਕਿਸਾਨ? ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂ ਦੀ ਜ਼ੁਬਾਨੀ ਸੁਣਾਓ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਮੋਰਚੇ ਲੱਗਣੇ ਨੇ ਸਾਰੇ ਦੇਸ਼ ਦੀਆਂ ਵਿਧਾਨ ਸਭਾ ਦੇ ਅੱਗੇ। ਉਸੇ ਸੰਬੰਧੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ 5 ਮਾਰਚ ਨੂੰ ਮੋਰਚੇ ਦੇ ਵਿੱਚ ਸ਼ਾਮਲ ਹੋਣਾਗਾ, ਉਹਦੇ ਸੰਬੰਧੀ ਅੱਜ ਪਿੰਡ ਘਰਾਚੋਂ ਤੋਂ ਬਲਾਕ ਭਵਾਨੀਗੜ੍ਹ ਦੇ ਵਿੱਚੋਂ ਪੂਰੇ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ। ਅਸੀਂ ਕੱਲ੍ਹ ਪਰਸੋਂ ਦੇ ਲੱਗੇ ਹੋਏ ਆਂਗੇ। ਸਾਰਾ ਭਾਂਡਾ ਟੀਂਡਾ ਇਕੱਠਾ ਕਰਕੇ, ਧੋ ਧਵਈਆ ਕਰਕੇ ਟਰਾਲੀਆਂ ਦੇ ਵਿੱਚ ਲੋਡ ਕੀਤਾ ਗਾ। ਰਹਿਣ ਪੈਣ ਦਾ, ਸੌਣ ਦਾ ਸਮਾਨ ਜੋ ਗੱਦੇ ਨੇ ਟਰਾਲੀਆਂ ਦੇ ਵਿੱਚ, ਗੱਦੇ ਵਗੈਰਾ, ਬਿਸਤਰੇ ਵਗੈਰਾ ਉਹ ਤਿਆਰ ਕੀਤੇ ਪਏ ਆ। ਸਾਡਾ ਟਰਾਲੀਆਂ ਦੇ ਵਿੱਚ ਸਮਾਨ ਲੋਡ ਕਰ ਰਹੇ ਹੈਗੇ। ਸ਼ਾਮ ਤੱਕ ਅਸੀਂ ਟਰਾਲੀਆਂ ਤਿਆਰ ਕਰ ਦਾਂਗੇ। ਉੱਥੇ ਜਿਹੜਾ ਮੋਰਚੇ ਵਿੱਚ ਜਾਣ ਲਈ ਪੂਰੇ ਪ੍ਰਬੰਧ ਮੁਕੰਮਲ ਨੇ। ਅਸੀਂ ਇੱਥੋਂ 4 ਮਾਰਚ ਨੂੰ ਜਿਹੜਾ ਰਵਾਨਾ ਹੋਣਾਗਾ, ਰਸਤੇ ਦੇ ਵਿੱਚ ਇੱਕ ਰਾਤ ਰੁਕਣ ਦਾ ਪ੍ਰਬੰਧ ਕੀਤਾ ਹੋਇਆਗਾ। 5 ਮਾਰਚ ਨੂੰ ਸਵੇਰੇ ਜਾਂ ਰਾਤ ਨੂੰ ਸੁਨੇਹਾ ਲੰਘਣਾਗਾ ਤੇ ਜਿੱਥੇ ਅੱਗੇ ਕੋਈ ਜਗ੍ਹਾ ਬਣੂਗੀ, ਤੈਅ ਹੁੰਦੀ ਹੈ ਜਗ੍ਹਾ ਜਥੇਬੰਦੀਆਂ ਮੋਰਚੇ ਵੱਲੋਂ ਜਾਂ ਸਰਕਾਰ ਵੱਲੋਂ ਕਿਵੇਂ ਮੀਟਿੰਗਾਂ ਹੋਣੀਆਂ ਨੇ 3 ਤਰੀਕ ਨੂੰ, ਤੇ ਵੱਡੀ ਗਿਣਤੀ 'ਚ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਭਵਾਨੀਗੜ੍ਹ ਦੇ ਵਿੱਚੋਂ ਬਹੁਤ ਭਰਵੀਂ ਗਿਣਤੀ ਦੇ ਵਿੱਚ ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ, ਨੌਜਵਾਨ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ। ਦਰਅਸਲ 5 ਮਾਰਚ ਨੂੰ ਕਿਸਾਨਾਂ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡੀ ਕਾਲ ਦਿੱਤੀ ਗਈ ਆ ਕਿ ਟਰਾਲੀ ਟਰੈਕਟਰ ਲੈ ਕੇ ਤੁਸੀਂ ਚੰਡੀਗੜ੍ਹ ਦੇ ਵਿੱਚ ਪਹੁੰਚੋ। ਚੰਡੀਗੜ੍ਹ ਦੇ ਵਿੱਚ ਹੁਣ ਪੱਕਾ ਮੋਰਚਾ ਲੱਗਣ ਜਾ ਰਿਹਾ। ਇੱਕ ਪਾਸੇ ਤਾਂ ਸ਼ੰਭੂ ਬਾਰਡਰ ਦੇ ਉੱਤੇ 13 ਫਰਵਰੀ 2024 ਤੋਂ ਮੋਰਚਾ ਲੱਗਿਆ, ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲੱਗਿਆ, ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਮੋਰਚਾ ਲੱਗਿਆ, ਪਰ ਦੂਜੇ ਪਾਸੇ ਹੁਣ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਨਾਂ ਦੇ ਵੱਲੋਂ ਵੀ ਐਲਾਨ ਕਰ ਦਿੱਤਾ, ਜੇ ਉਹ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਹਰਿੰਦਰ ਸਿੰਘ ਲੱਖੋਵਾਲ, ਰਮਿੰਦਰ ਪਟਿਆਲਾ, ਬੂਟਾ ਸ਼ਾਦੀਪੁਰ, ਬੂਟਾ ਸਿੰਘ ਬੁਰਜਗਿੱਲ, ਰੁਲਦੂ ਸਿੰਘ ਮਾਨਸਾ ਖੁੰਡੇਵਾਲਾ ਤੇ ਹੋਰ ਕਈ ਕਿਸਾਨ, ਜਗਬੀਰ ਚੌਹਾਨ, ਜਿਹੜੇ ਕਈ ਕਿਸਾਨ ਆਗੂ ਨੇ ਜਿਹੜੇ ਉਹ ਇਸ ਸੰਯੁਕਤ ਕਿਸਾਨ ਮੋਰਚੇ ਦੇ ਮੈਂਬਰ ਨੇ। ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਹੁਣ 5 ਮਾਰਚ ਨੂੰ ਜਿਹੜਾ ਵੱਡਾ ਐਲਾਨ ਕੀਤਾ ਹੋਇਆ, ਆਖਰ ਕਿਸਾਨ ਇਕਜੁੱਟ ਹੋ ਕੇ ਕਿਉਂ ਨਹੀਂ ਲੜਦੇ, ਇਹ ਸਵਾਲ ਜ਼ਰੂਰ ਆ। ਇੱਕ ਪਾਸੇ 13 ਮੰਗਾਂ ਨੂੰ ਲੈ ਕੇ 13 ਫਰਵਰੀ 2024 ਤੋਂ ਮੋਰਚਾ ਲੱਗਿਆ, ਜਿੱਥੇ ਕਿ ਸ਼ੰਭੂ ਬਾਰਡਰ ਦੇ ਉੱਤੇ ਸਰਵਣ ਸਿੰਘ ਪੰਧੇਰ, ਬਲਵੰਤ ਸਿੰਘ ਬਹਿਰਾਮਕੇ, ਮਨਜੀਤ ਸਿੰਘ ਰਾਏ, ਉਸ ਤੋਂ ਇਲਾਵਾ ਸੁਰਜੀਤ ਸਿੰਘ ਫੂਲ, ਅਮਰਜੀਤ ਮੌੜੀ ਹਰਿਆਣਾ ਦੇ ਕਿਸਾਨ ਨੇ। ਤਾਂ ਇਹ ਕਿਸਾਨ ਜਿਹੜੇ ਨੇ ਉੱਥੇ ਬੈਠੇ ਨੇ। ਦੂਜੇ ਪਾਸੇ ਜੇਕਰ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਦੇ ਉੱਤੇ ਮੋਰਚੇ ਦੀ ਅਗਵਾਈ ਕਰ ਰਹੇ ਨੇ ਜਗਜੀਤ ਸਿੰਘ ਡੱਲੇਵਾਲ, ਕਾਕਾ ਕੋਟਲਾ, ਅਭਿਮਨਿਊ ਕੋਹਾੜ ਤੇ ਹੋਰ ਕਈ ਕਿਸਾਨ ਆਗੂ। ਤਾਂ ਸਾਰੇ ਕਿਸਾਨ ਜਿਹੜੇ ਨੇ ਆਪੋ ਆਪਣੀ ਡਫਲੀਆਂ ਕਿਉਂ ਵਜਾ ਰਹੇ ਨੇ? ਕਿਸਾਨ ਆਗੂ ਕਿਤੇ 13 ਮੰਗਾਂ ਨੂੰ ਲੈ ਕੇ ਬੈਠੇ ਨੇ। ਹੁਣ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 5 ਤਰੀਕ ਨੂੰ ਚੰਡੀਗੜ੍ਹ ਜਾਣ ਦਾ ਐਲਾਨ ਕਰ ਦਿੱਤਾ, ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਗਾਉਣ ਦਾ ਐਲਾਨ ਕਰ ਦਿੱਤਾ, ਜਿਸ ਨੂੰ ਲੈ ਕੇ ਹੁਣ ਤਿਆਰੀਆਂ ਸ਼ੁਰੂ ਹੋ ਚੁੱਕੀਆਂ, ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਨੇ, ਕਿਉਂਕਿ ਅੱਗੇ ਮੌਸਮ ਵੀ ਗਰਮੀ ਦਾ ਸ਼ੁਰੂ ਹੋ ਚੁੱਕਿਆ। ਤਾਂ ਕਿਸਾਨਾਂ ਦੇ ਵੱਲੋਂ ਪੱਖੇ ਕੂਲਰ ਵੀ ਹੁਣ ਨਾਲ ਚੱਕ ਲਏ ਨੇ ਤੇ ਅੱਗੇ ਹੁਣ ਬਾਰਿਸ਼ ਵੀ ਹੋ ਸਕਦੀ ਆ, ਕੋਈ ਪਤਾ ਨਹੀਂ, ਉਸ ਤੋਂ ਬਚਣ ਦੇ ਲਈ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਟਰਾਲੀਆਂ ਦੇ ਉੱਤੇ ਤਰਪਾਲਾਂ ਵੀ ਪਾ ਲਈਆਂ। ਤਾਂ ਤਿਆਰੀਆਂ ਜਿਹੜੀਆਂ ਜ਼ਰੂਰ ਕਰ ਲਈਆਂ ਕਿਸਾਨਾਂ ਦੇ ਵੱਲੋਂ। ਚੰਡੀਗੜ੍ਹ ਦਾ ਇਹ ਮੋਰਚਾ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰਵਾਏਗਾ ਜਾਂ ਫਿਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਵਾਂਗ ਹੀ ਚੰਡੀਗੜ੍ਹ ਦੇ ਵਿੱਚ ਵੀ ਪੱਕਾ ਮੋਰਚਾ ਲੱਗੇਗਾ? ਕਿਸਾਨ ਆਖਰ ਹਰ ਪਾਸੇ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ, ਕਿਉਂਕਿ ਪੰਜਾਬ ਸਰਕਾਰ ਦੇ ਖਿਲਾਫ ਹੁਣ ਮੋਰਚਾ ਲੱਗਣ ਜਾ ਰਿਹਾ। ਦੂਜੇ ਪਾਸੇ ਜੋ ਬਾਰਡਰਾਂ ਦੇ ਉੱਤੇ ਲੱਗਿਆ ਹਰਿਆਣਾ ਪੰਜਾਬ ਦੇ, ਉਹ ਕੇਂਦਰ ਸਰਕਾਰ ਦੇ ਖਿਲਾਫ ਲੱਗਿਆ ਹੋਇਆ ਮੋਰਚਾ। ਆਖਰ ਕਦੋਂ ਤੱਕ ਇਸ ਤਰੀਕੇ ਦੇ ਮੋਰਚੇ ਦੇਖਣ ਨੂੰ ਮਿਲਣਗੇ?